ਓਏ ਹਾਂ ਦਲਾਵਰਾ, ਓਏ ਆਪਾਂ ਮੈਂ ਕਹਣਾ ਇੱਥੇ ਆਪਾਂ ਦਸ ਮਿੰਟ ਆਰਾਮ ਨਾਲ ਕਰ ਲਈਏ, ਕੀ ਪਤਾ ਕੋਈ ਸ਼ਿਕਾਰ ਆਪਾਂ ਨੂੰ ਇੱਧਰ ਹੀ ਟੱਕਰ ਜੇ।
ਹਾਂ ਬਈ ਕਿਸ਼ਨਿਆ, ਮੜੀ ਮਾਰ ਕੇ ਲੰਬੀ ਨਿਗਾਹ, ਇੱਥੇ ਕੋਈ ਦਿਖ ਜੇ ਕੋਈ ਨਿਗਾਹ ਲਗਾ ਮਾਰ ਕਦੇ ਕੋਈ ਚੱਕਰੇ ਸ਼ਿਕਾਰ ਆ ਝੰਬ ਲਈਏ।
ਹਾਂ, ਦੇਖਦੇ ਆ, ਕੋਈ ਗੱਲ ਨਹੀਂ, ਦੇਖਦੇ ਆ। ਹਾਂ, ਦੇਖਦੇ ਆ ਦੇਖਦੇ ਆ, ਕੋਈ ਗੱਲ ਨਹੀਂ,
ਹਾਂ ਯਾਰ,
ਹਜੇ ਤਾਂ ਕੋਈ ਨਾ ਆਜੂਗਾ ਫਿਰ ਤੈਨੂੰ।
ਕੋਈ ਨਾ, ਇੱਥੇ ਆਪਾਂ ਆਰਾਮ ਕਰ ਲੈਨੇ ਇਤਨੇ।
ਹਾਂ, ਇੱਥੇ ਦਸ ਮਿੰਟ ਬਹਿਣੇ ਆ ਆਪਾਂ, ਦਸ ਮਿੰਟ ਆਰਾਮ ਕਰਦੇ ਆ, ਕੀ ਪਤਾ ਇੱਥੇ ਕੋਈ ਮਿਲੀ ਜਾਵੇ ਖੌਰੇ, ਹਨਾ।
ਮੇਲੇ ਤੇ ਆ ਗਿਆ ਨਜ਼ਾਰਾ ਹਨਾ।
ਹੋਰ ਆ ਗਿਆ ਨਿਆਰਾ ਕਿਤੇ ਬਾਜਾ ਤਾਂ ਦਵਾ ਕੇ ਨਹੀਂ ਲਿਆਇਆਗਾ।
ਓਏ ਸਾਲਿਆ ਤੂੰ ਤਾਂ ਆਪ ਹੀ ਬਾਜਾਂ, ਗਵਾਂਢੀਆਂ ਨੂੰ ਤਾਂ ਸੌਣ ਨਹੀਂ ਦਿੰਦਾ।
ਨਾ ਤੂੰ ਮੈਨੂੰ ਚੰਡੋਲ ਤੇ ਝੂਟਾ ਦਵਾਇਆ, ਨਾ ਤੂੰ ਮੈਨੂੰ ਆਈਸਕ੍ਰੀਮ ਤਾਂ ਦਸ ਰੁਪਈਆ ਦੀ ਸੀਗੀ, ਕੀ ਆਸਾਨ ਕਰਦਾ ਖਵਾ ਕੇ, ਤੇ ਨਾ ਤੂੰ ਮੈਨੂੰ ਉਹ ਬੇੜੇ ਤੇ ਝੂਟਾ ਦਵਾਇਆ ਜਿਹੜਾ ਕਿਸ਼ਤੀ ਵਾਂਗੂ ਐ ਕਰਕੇ ਚੜਦਾ ਹੁੰਦਾ ਵਾ।
ਆਈਸਕ੍ਰੀਮ ਹਾਂ ਚੜਾਉਂ ਤੈਨੂੰ ਕਿਸ਼ਤੀ ਤੇ, ਆ ਜਾ ਆ ਜਾ ਚੁੱਪ ਕਰਕੇ। ਸਾਲਿਆ ਬਟੂਆ ਖਾਲੀ ਕਰਾਤਾ
ਤੂੰ ਤਾਂ ਮੇਰੇ ਨਾਲ ਵੀ ਨਹੀਂ ਲੱਗਾ ਹੈਗਾ, ਬਾਂਬੇ ਦੇ ਮੇਰਾ ਖੁੰਡਾ ਮਾਰਿਆ ਸੀਗਾ।
ਆ, ਸਿਰ ਤੇ ਲੈ ਜਾਂਦਾ ਬੰਨ ਕੇ ਕੱਲਾ ਸੁੰਨਾ ਜੂੜਾ ਤੇ ਇਧਰੋਂ ਆ ਪਾ ਕੇ ਕੈਪਰੀ ਜੀ ਵਗ ਗਿਆ।
ਉਹ ਕਹਿੰਦਾ ਪੈਂਟ ਨਹੀਂ ਪਾ ਕੇ ਆਇਆ, ਮੈਂ ਕਿਹਾ ਮੈਥੋਂ ਪੈਂਟ ਪਾਈ ਨਹੀਂ, ਮੈਂ ਕਿਤੇ ਪਾਈ ਨਹੀਂ ਹੈਗੀ ਕਿ ਕਿਤੇ ਮੈਂ।
ਛਿੱਤਰ ਖਾਣ ਦੀਆਂ ਗੱਲਾਂ ਤਾਂ ਆਪ ਕਰਦਾ। ਪੈਂਟ ਨਹੀਂ ਪਾਈ ਜਾਂਦੀ ਤੇਰੇ ਤੋਂ, ਭਿੱਖੀ ਵਾਲਾ ਦਰਸ਼ਨ ਮੰਨ ਲੈ ਨਾ ਤੂੰ, ਪੈਂਟ ਨਹੀਂ ਪੈਂਦੀ ਤੇਰੇ।
ਹਾਂ, ਉਹਦਾ ਮੈਨੂੰ ਕੁੱਟਣ ਲੱਗ ਗਈ, ਤੂੰ ਮੇਰੇ ਨਾਲ ਨਹੀਂ ਲੱਗਾ ਹੈਗਾ ਗਾ। ਆਪ ਮੈਂ ਤੇਰਾ ਹੱਥ ਨਹੀਂ ਲਾਉਣ ਦਿੰਦਾ ਹੁੰਦਾ ਵਾ।
ਓਏ ਆ ਜਾ ਆ ਜਾ ਆ ਜਾ, ਕੋਈ ਨਹੀਂ ਆ ਜਾ। ਸੁਨਸਾਨ ਇਲਾਕਾ, ਇੱਥੇ ਬਾਹਲਾ ਬੋਲਣਾ ਡਾਕੂ ਲਟੇਰਿਆਂ ਦਾ ਕੰਮ ਐ, ਐਵੇਂ ਹੋਰ ਨਾ ਮੇਰਾ ਕਚਰੂਡਾ ਕਰਾ ਦੀ।
ਮੈਂ ਹੈਗਾ, ਆਪਾਂ ਨੂੰ ਕੌਣ ਲੁੱਟੂਆ?
ਹਾਂ ਜਾਣਦਾ ਮੈਂ ਤੈਨੂੰ, ਰਹਿਣ ਦੇ, ਚੁੱਪ ਕਰ ਜਾ, ਚੁੱਪ ਕਰਕੇ ਲੰਘ ਜਾ ਇੱਥੋਂ, ਬਹੁਤ ਕੁਝ ਹੋ ਜਾਊ ਨਹੀਂ ਇੱਥੇ।
ਤੇਰੇ ਹੱਥ ਨਹੀਂ ਲਾਉਣ ਦਿੰਦਾ, ਮੈਂ ਕੱਲੀ ਵਾਧੂ ਆਉਣਾ।
ਐ ਬਹਿ ਜਾ ਬਹਿ ਜਾ ਬਹਿ ਜਾ, ਤੂੰ ਚੁੱਪ ਹੀ ਕਰ ਜਾ, ਇੰਨੇ ਹੀ ਬਹੁਤਾ। ਚੱਲ ਆ ਜਾ।
ਹਾਂ ਵੀ ਕਿਸ਼ਨਿਆ, ਇਹ ਇਲਾਕਾ ਖਤਰਨਾਕ ਆ,
ਹਾਂ ਉਸਤਾਦਾ। ਨਾ ਨਾ ਉਸਤਾਦਾ, ਇਹੋ ਜੀ ਕੋਈ ਗੱਲ ਨਹੀਂ ਹੈਗੀ, ਮੇਰੀ ਚਾਰ ਸਪੇਰੇ ਨਿਗਾਹ ਗਈ।
ਆਪਾਂ ਨੂੰ ਚੁਕੰਨਾ ਰਹਿਣਾ ਪਊ, ਐ ਨਹੀਂ ਪਤਾ ਕਿੱਧਰੋਂ ਬੰਦੇ ਆ ਜਾਣ।
ਨਹੀਂ ਨਹੀਂ ਉਸਤਾਦਾ, ਇੱਥੇ ਆਪਣੇ ਹੁੰਦੇ ਪੱਤ ਵੀ ਨਹੀਂ ਖੜਕਦਾ।
ਪਤਾ ਵਾਲੀ ਗੱਲ ਨਾ ਕਰ, ਪਤਾ ਹੀ ਨਹੀਂ, ਇਲਾਕਾ ਬਹੁਤ ਖਤਰਨਾਕ ਆ ਇਹ।
ਕੋਈ ਗੱਲ ਨਹੀਂ, ਜੇ ਕੋਈ ਹੁੰਦੀ ਆ ਕੋਈ ਗੱਲਬਾਤ ਤਾਂ ਦੇਖਦੇ ਆ ਫਿਰ। ਮੇਰੀ ਚਾਰ ਸਪੇਰੇ ਨਿਗਾਹ ਉਸਤਾਦਾ।
ਤੇਲ ਤੂਲ ਦਿੱਤਾ ਹੋਇਆ?
ਮੈਂ ਕਿਹਾ ਤੇਲ ਤੂਲ ਫੁੱਲ ਦਿੱਤਾ ਹੋਇਆ ਗੰਨਾਂ ਨੂੰ, ਫੁੱਲ ਜਮਾ ਚੱਲਦੀਆਂ ਰੈਲੀਆਂ।
ਰੌਂਦ ਰੌਂਦ ਵਧੀਆ ਕੱਢਦਾ?
ਮੈਂ ਕਹਿਣਾ ਪੰਜ ਫੁੱਟ ਖੜਾ ਬੰਦਾ ਪੂਰਾ ਚਲਾ ਕੇ ਮਾਰਦੀ ਐ।
ਜੇ ਆਪਾਂ ਚੇਂਜ ਕਰ ਲਈਏ।
ਹਾਂ, ਬਦਲ ਲਓ ਤੁਸੀਂ, ਵੱਡੀ ਰੱਖੋ ਉਸਤਾਦ ਜੀ।
ਹਾਂ ਕਿਸ਼ਨਿਆ, ਪਿਛਲੀ ਵਾਰ ਆਪਣੇ ਨਾਲ ਇੱਥੇ ਹੀ ਵਾਰਦਾਤ ਹੋਈ ਸੀ, ਤੈਨੂੰ ਯਾਦ ਆ?
ਹਾਂ ਉਸਤਾਦਾ। ਯਾਦ ਤਾਂ ਹੈਗਾ, ਕੋਈ ਗੱਲ ਨਹੀਂ ਉਸਤਾਦਾ, ਕੋਈ ਚੱਕ- ਟੱਕਰੇ ਤਾਂ ਸਹੀ, ਇੱਥੇ ਹੀ ਝਾੜ ਦਾਂਗੇ।
ਝਾੜ ਤਾਂ ਦੇਵਾਂਗੇ, ਪਰ ਚੁਕੰਨਾ ਰਹਿਣਾ ਪਊਗਾ ਆਪਾਂ ਨੂੰ ਫੁੱਲ।
ਚਲੋ ਕੋਈ ਗੱਲ ਨਹੀਂ ਉਸਤਾਦ ਜੀ, ਆਇਆ ਆਪਾਂ ਨਿਗਾਹ ਹੀ ਮਾਰ ਰਹੇ ਹੋਣੇ ਪਹਿਲਾਂ ਫਿਰ।
ਨਿਗਾਹ ਮਾਰਨੀ ਪਊਗੀ, ਚੱਲ ਦੇਖਦੇ ਹਾਂ।
ਹਾਂ, ਆ
ਅੱਖ ਬਾਜ ਵਰਗੀ ਰੱਖਣੀ ਪਊ,
ਕੋਈ ਗੱਲ ਨਹੀਂ ਉਸਤਾਦਾ, ਤੂੰ ਦੇਖੀ ਤਾਂ ਜਾਈ ਪੈਂਦੇ ਪੜਾਕੇ। ਚੱਲ
ਮਾੜਾ ਜਿਹਾ ਬਚ ਕੇ।
ਆ ਜਾ।
ਕੋਈ ਨਹੀਂ ਕੋਈ ਨਹੀਂ, ਅਗਲੇ ਮਿਲ।
ਉਹ ਤੇਰੀ ਭੈਣ,
ਆਏ ਚਾਚਾ, ਆਏ
ਕਿੱਧਰ ਮੂੰਹ ਚੱਕਿਆ ਓਏ?
ਓਏ ਕਰਾਤਾ ਕੰਮ ਤੇਰੀ ਟਿਆਂ ਟਿਆਂ
ਚਾਚਾ, ਬਾਈ
ਕਿੱਧਰ ਮੂੰਹ ਚੱਕਿਆ?
ਨੇ।
ਗੋਲੀ ਨਾ ਮਾਰੋ ਓਏ, ਓਏ ਗੋਲੀ ਨਾ ਮਾਰ।
ਹੱਥ ਖੜੇ ਕਰੋ ਓਏ।
ਓਏ ਓਏ ਖੜੋ, ਓਏ ਓਏ
ਆਏ ਚਾਚਾ, ਆ ਆ
ਓਏ ਥੱਲੇ ਉਤਰ, ਥੱਲੇ ਉਤਰ।
ਓ ਬਾਈ, ਓ ਬਾਈ ਖੜੋ,
ਆ
ਗੋਲੀ
ਓ ਬਾਈ ਖੜੋ ਖੜੋ ਖੜੋ।
ਬਾਈ ਗੋਲੀ ਨਾ ਮਾਰੀ ਓਏ
ਲੱਤ 'ਚ ਗੋਲੀ ਮਾਰੂ, ਲੱਤ
ਓਏ ਨਹੀਂ, ਓਏ ਗੱਲ, ਉਹ ਗੱਲ ਤਾਂ ਸੁਣੋ।
ਬਾਈ, ਓਏ ਓਏ ਗੋਲੀ ਨਾ ਮਾਰੀ ਬਾਈ, ਓਏ
ਓ ਯਾਰ ਗੱਲ ਸੁਣੋ, ਯਾਰ ਗੱਲ ਸੁਣੋ।
ਹੱਥ ਉੱਪਰ ਚੱਕੋ, ਹੱਥ
ਹੱਥ
ਓ ਬਾਈ, ਓ ਓ
ਹੱਥ ਉੱਪਰ, ਹੱਥ ਉੱਪਰ ਚੱਕ,
ਖੜੇ ਕਰੋ ਓਏ,
ਓਏ ਉਤਰ, ਓਏ ਉਤਰ ਜਾ, ਕੋਈ ਨਹੀਂ, ਉਤਰ ਜਾ।
ਥੱਲੇ ਉਤਰੋ ਤੂੰ।
ਗੋਲੀ ਮਾਰ ਦੇਗਾ, ਮੈਂ ਨਹੀਂ ਉਤਰ,
ਓਏ ਨਹੀਂ ਮਾਰਦੇ, ਉੱਤਰ
ਥੱਲੇ
ਮੈਂ
ਜਾ।
ਉਤਰ ਓਏ, ਓਏ
ਗੋਲੀ ਮਾਰ ਦੇਗਾ, ਮੈਂ ਨਹੀਂ ਉਤਰਦਾ, ਮੈਂ ਨਹੀਂ ਉਤਰਦਾ ਬਾਈ, ਮੈਂ ਨਹੀਂ ਉਤਰਦਾ, ਗੋਲੀ ਮਾਰ ਦੇਗਾ
ਓ ਬਾਈ, ਉਹ ਦਿਲ ਪਾਪਲਾ ਪਾਟ ਜੂ। ਓ ਬਾਈ ਤੁਸੀਂ ਪਿੱਛੇ ਕਰ ਲੋ, ਬੰਦੂਕੜੀਆਂ ਪਿੱਛੇ ਕਰੋ। ਓਏ ਉੱਤਰ ਜਾ।
ਥੱਲੇ
ਬਾਈ, ਗੋਲੀ ਨਾ ਮਾਰੀ
ਓਏ ਓਏ ਬਾਈ ਗੱਲ ਸੁਣੋ, ਗੱਲ ਸੁਣੋ।
ਉਤਰ ਓਏ, ਥੱਲੇ ਉਤਰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਗੱਲ ਤੁਸੀਂ ਦੱਸੋ, ਤੁਸੀਂ ਬਾਈ ਐਂ ਕਿਉਂ ਕਰਦੇ ਹੋ ਯਾਰ?
ਪਹਿਲਾਂ ਇਹ ਦੱਸੋ ਕਿੱਥੇ ਮੂੰਹ ਚੱਕਿਆ ਓਏ ਤੁਸੀਂ?
ਕੱਢੋ, ਤੁਹਾਡੇ ਕੋਲ ਕੀ ਆ ਓਏ?
ਓਏ ਅਸੀਂ ਤਾਂ ਮੇਲੇ ਤੇ ਕਿਸੇ ਨੂੰ ਨਵਾਉਣ ਗਿਆ ਸੀ, ਸਿੱਧਰਾ ਇਹ ਇਹਨੂੰ ਨਵਾਉਣ ਗਏ ਸੀ।
ਬਾਈ। ਮੇਰੇ ਫੋੜੇ ਹੋ ਰਹੇ ਨੇ ਗਏ, ਅਸੀਂ ਹੁਣ ਨਹਾਉਣ ਗਏ ਸੀਗੇ
ਸਮਾਨ ਕੱਢੋ ਓਏ ਜਿਹੜਾ ਤੁਹਾਡੇ ਕੋਲੇ ਜੋ ਵੀ ਹੈਗਾ।
ਸਮਾਨ ਸਾਡੇ ਕੋਲੇ ਕੁਛ ਨਹੀਂ ਬਾਈ, ਜਿਹੜੇ ਕੋਈ ਪੈਸਾ ਧੇਲਾ ਹੈਗਾ ਸੀ ਉਹ ਖਰਚ ਤੇ।
ਬਾਈ। ਬਾਈ
ਨਹੀਂ ਨਹੀਂ,
ਨਾ ਨਾ, ਕੱਢੋ ਤੁਹਾਡੇ।
ਬਾਈ
ਕੱਢਣਾ ਪਊ ਸਮਾਨ
ਜਿਹੜਾ ਕੁਛ
ਬਾਈ ਆ ਦੇਖ
ਕੱਢੋ,
ਹੈਗਾ ਕੱਢੋ।
ਬਾਈ, ਬਾਈ ਆ ਦੇਖ ਬਾਈ, ਕੁਛ ਨਹੀਂ ਹੈਗਾ
ਓ ਯਾਰ ਕੁਛ ਨਹੀਂ।
ਨਾ
ਨਾ ਬਾਈ,
ਸਮਾਨ ਕੱਢੋ।
ਨਾ,
ਹੈ ਨਹੀਂ, ਹੈ ਨਹੀਂ ਗਾ,
ਲੱਛਣ ਨਹੀਂ ਕਰਨੇ ਓਏ,
ਤੂੰ ਪਰੇ ਹੋ ਜਾ ਬੱਚੀ,
ਹੈ ਨਹੀਂ,
ਲੱਛਣ ਨਹੀਂ ਕਰਨੇ।
ਇੱਥੇ ਬਹਿ ਜਾ, ਬਹਿ ਜਾ
ਹੈ ਨਹੀਂ,
ਇਹਦੇ
ਤੂੰ, ਬਹਿ ਜਾ।
ਹੈ
ਇਹਨੂੰ ਇਹਨੂੰ ਨਾ ਕੁਛ ਕਹੋ,
ਇਹਨੂੰ ਕੁਛ ਨਹੀਂ ਕਹਦੇ।
ਹੈ ਨਹੀਂ ਕੁਛ।
ਇਹਨੂੰ ਨਾ ਕੁਛ ਕਹੋ।
ਤੂੰ ਜਿਹੜਾ ਤੇਰੇ ਕੋਲ ਕੁਛ ਹੈਗਾ ਕੱਢ ਤੂੰ,
ਹੈ
ਓਏ ਮੇਰੇ ਕੋਲੇ ਕੀ ਹੈ? ਕੁਛ ਨਹੀਂ ਬਾਈ ਮੇਰੇ ਕੋਲੇ, ਤੁਸੀਂ ਨਾ ਹੀ ਖਿਲਾਓ ਯਾਰ।
ਕੱਢ ਕੱਢ ਲਾ ਤੂੰ।
ਤੂੰ ਮਾੜੇ ਹੱਥ ਖੜੇ ਕਰ ਪਹਿਲਾਂ ਤੁਸੀਂ, ਹੱਥ ਖੜੇ,
ਓ ਯਾਰ
ਲੱਤ 'ਚ ਲੱਤ 'ਚ ਗੋਲੀ
ਹੱਥ ਖੜੇ
ਨਾ ਬਾਈ,
ਮਾਰ।
ਲਓ,
ਨਾ ਬਾਈ, ਨਾ
ਓਏ, ਹੱਥ ਖੜੇ ਕਰ।
ਆ ਲਓ, ਆ ਲਓ, ਆ ਲਓ, ਕੱਢ ਦੇਣਾ, ਆ ਲਓ, ਆ ਲਓ, ਆ ਕਰੋ ਦੇਖ
ਆ ਚੈੱਕ ਕਰ ਕਿਸ ਨੇ।
ਲੈ ਉਸਤਾਦਾ,
ਇੱਧਰ ਫੜਾ ਰਫਲ, ਇਹਨਾਂ ਦੋਹਾਂ ਦੇ ਮਾਰੂ ਮੈਂ ਜੇ ਭੱਜੇ ਇਹ।
ਕੀ ਹੈ। ਓ ਜੇ ਤੁਸੀਂ ਲੁੱਟਣਾ, ਜੇ ਤੁਸੀਂ ਬਾਈ ਲੁੱਟਣਾ, ਕਿਸੇ ਸ਼ਾਹੂਕਾਰ ਨੂੰ ਲੁੱਟੋ।
ਦਲਾਵਰਾ ਇਹਦੇ ਵਿੱਚ ਤਾਂ ਕੁਝ ਵੀ ਨਹੀਂ ਹੈਗਾ, ਕੱਲੇ ਕਾਗਜ਼ ਨੇ।
ਮੇਰੇ ਕੋਲੇ ਬਾਈ ਕੀ ਆ ਯਾਰ, ਗਰੀਬ ਬੰਦਾ ਯਾਰ।
ਯਾਰ ਨੰਗ ਤੁਰੇ ਫਿਰਦੇ ਆ ਓਏ,
ਇਹਦਾ ਜਮੀ ਨੰਗ ਤੁਰੇ ਫਿਰਦੇ ਨੇ।
ਦਸ ਰੁਪਏ ਵੀ ਨਹੀਂ ਹੈਗਾ ਤੁਹਾਡੇ ਕੋਲ ਹੈ।
ਜੇ ਕੋਈ ਤੁਹਾਡੇ ਕੋਲ ਹੈਗਾ ਦਸ ਵੀਹ ਰੁਪਏ ਤੁਸੀਂ ਪਾ ਦਿਓ ਇਹਦੇ ਚ ਯਾਰ। ਮੇਰੀ ਗੱਲ ਸੁਣੋ ਇੱਕ ਮਿੰਟ, ਜੇ ਤੁਸੀਂ ਲੁੱਟਣਾ ਬਾਈ ਕਿਸੇ ਵੱਡੇ ਸ਼ਾਹੂਕਾਰ ਨੂੰ ਲੁੱਟੋ।
ਆਹ ਫੋਨ ਫੜ ਇਹਦਾ।
ਫੋਨ ਫੜ, ਫੋਨ।
ਇਹ ਤਾਂ ਹੁਣ ਦਬਾਇਆ ਸੀ ਬਾਈ,
ਬਾਈ, ਬਾਈ
ਨਹੀਂ ਨਹੀਂ ਨਹੀਂ
ਇਹ ਹੁਣ ਦਬਾਇਆ
ਇਹ ਤਾਂ ਗੇਮ ਮਾਰ ਆ
ਨਹੀਂ ਨਹੀਂ,
ਬਾਈ।
ਗਿਆ ਓਏ
ਗੇਮਾਂ
ਬਾਈ ਬਾਈ
ਨਹੀਂ ਨਹੀਂ,
ਇਹ ਤਾਂ
ਪੁੜਪੜੀ ਚ ਗੋਲੀ ਮਾਰੂ ਮੈਂ।
ਓ ਤੂੰ ਓ ਚੁੱਪ ਓਏ ਬਾਈ, ਤੁਸੀਂ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਮੈਂ ਤੁਹਾਨੂੰ ਦੱਸਦਾ, ਤੁਸੀਂ ਲੁੱਟਣਾ ਕਿਸੇ ਸ਼ਾਹੂਕਾਰ ਨੂੰ ਲੁੱਟੋ,
ਬਾਈ ਗੋਲੀ ਨਾ ਮਾਰੀ ਬਾਈ, ਬਾਈ ਗੋਲੀ ਨਾ ਮਾਰੀ।
ਆ ਫੜ ਕੇ
ਠੀਕ ਹੈ, ਕਿਸੇ ਵੱਡੇ ਬੰਦੇ ਨੂੰ ਲੁੱਟੋ ਯਾਰ।
ਲਿਆ ਦਲਾਵਰਾ।
ਇਹਨਾਂ ਕੋਲੇ ਕੀ, ਸਾਡੇ ਕੋਲੇ ਕੀ ਭਾਲਦੇ ਆ ਤੁਸੀਂ? ਹੈ ਤੁਹਾਨੂੰ ਮੈਂ ਦੱਸਦਾ, ਤੁਹਾਨੂੰ ਲੁੱਟਣ ਦਾ ਸਟਾਈਲ ਦੱਸਦਾ ਬਾਈ ਤੁਹਾਨੂੰ।
ਓਏ ਤੁਸੀਂ
ਓਏ ਆਹ ਬਟੂਆ ਦੇ ਦੇ ਮੇਰਾ, ਇਹ ਤਾਂ
ਓਏ ਇਹ
ਚੱਲ ਇਹਦੀ ਸੁਣ ਲੈਨੇ ਆ।
ਸੁਣਾ ਸੁਣਾ ਸੁਣਾ।
ਮੈਂ ਤੈਨੂੰ ਦੱਸਦਾ, ਆਹ ਬੰਦੂਖੜੀਆਂ ਨਾਲੇ ਆਏ ਨਹੀਂ ਆ। ਉਰਾ ਮੈਨੂੰ ਫੜਾਓ ਤੁਸੀਂ, ਆ ਤੁਸੀਂ ਫੜਾ ਦਿਓ ਜੀ।
ਨਾ ਨਾ ਨਾ,
ਓਏ ਤੁਹਾਡਾ ਕੀ ਪਤਾ ਤੁਸੀਂ ਭੱਜ ਜਾਓ ਓਏ,
ਓ ਯਾਰ ਤੁਹਾਨੂੰ ਦੱਸਦਾ ਵੀਰੇ, ਮੈਂ ਤੁਹਾਨੂੰ ਮੈਂ ਤੁਹਾਨੂੰ
ਚੱਲ
ਤੁਸੀਂ
ਦੱਸਦਾ ਆ
ਦਿਖਾ ਦੇ ਕਿਸ ਨੇ ਆ।
ਭੱਜੋਗੇ ਤੁਹਾਡਾ।
ਓਏ ਦਿਖਾ ਦੇ, ਸ਼ਰੀਫ ਜੇ ਤਾਂ ਹੈਗੇ ਆ ਯਾਰ।
ਆ ਵੀ ਬਾਈ ਫੜਾ ਦੇ ਇਹ, ਆ ਬਾਈ ਨੂੰ ਫੜਾ ਦੇ, ਇਹ ਆ ਆ ਆ ਆ ਫੜ ਪੁੱਤੇ ਨੂੰ।
ਚਾਚਾ ਚੱਲਦੀ ਤਾਂ ਨਹੀਂ
ਉਹ ਨਹੀਂ ਚੱਲਦੀ, ਫੜ ਇਹਨੂੰ। ਹੈ ਹਾਂ, ਇਹ ਬਾਈ
ਓਏ ਤੋਂ ਕਮਲੇ ਤੋਂ ਫੜੋ ਕਿਤੇ ਮਾਰੇ।
ਨਹੀਂ ਮਾਰਦਾ, ਨਹੀਂ ਮਾਰਦਾ ਬਾਈ ਜੀ, ਤਾਂ ਉਹ ਫੜਾਈ ਤੁਹਾਨੂੰ ਦੱਸਦਾ, ਮੈਂ ਦੱਸਦਾ ਤੁਹਾਨੂੰ।
ਇੱਧਰ ਫੜਾ ਓਏ।
ਬਾਈ, ਮਾਰਾ ਕੁਛ ਨਹੀਂ ਆਇਆ।
ਹਾਂ ਮੈਂ ਤੁਹਾਨੂੰ ਦੱਸਦਾ, ਤੁਸੀਂ ਲੁੱਟਣਾ ਕਿਸੇ ਸ਼ਾਹੂਕਾਰ ਨੂੰ, ਪਤਾ ਕਿਵੇਂ ਲੁੱਟਣਾ? ਤੁਹਾਡੀ ਭੈਣ ਦੀ ਵੱਡੇ, ਤੁਹਾਡੀ ਭੈਣ ਦੀ।
ਆ ਕਾਲਾ ਚਾਚਾ ਤੈਨੂੰ ਕਹਾ ਦੀ ਨਾ ਮੈਂ ਕੱਲਾ ਵਾਧੂ ਆ, ਉਹ ਕਾਲੇ ਕੁੜਤਾ ਇੱਕ ਦੀ ਡੇਗਦਾ ਮੈਂ ਆ ਆ ਵੱਡੇ ਤੇ ਨਾਲੇ ਸੰਦਾ ਹਾਂ।
ਕਿਉਂ ਕਮਲਾ ਭੈਣ ਜਰਾ ਸਾਲੇ ਵੱਡੇ ਲਟੇਰੇ, ਨਾਲੇ ਤਾਂ ਸੰਦ ਬਣ ਗਏ। ਆਹ ਤੇ ਬਾਜਾ ਮੰਗਦਾ ਸੀ, ਵਧੀਆ ਚੀਜ਼ ਆ, ਕਿਸੇ ਦੇ ਨਾ ਬੱਖੀ ਚ ਮਾਰੀ, ਮੈਨੂੰ ਫੜਾ ਦੇ।
ਆਹਾ।
ਵੱਡੇ ਲਟੇਰੇ।